ਮਹਿਲਾ ਕਮਿਸ਼ਨ ਔਰਤਾਂ ਦੀਆਂ ਸਮੱਸਿਆਵਾਂ ਦੇ ਹੱਲ ਤੇ ਨਿਰਪੱਖ ਜਾਂਚ ਕਰਨ ਲਈ ਵਚਨਬੱਧ, ਰਾਜ ਲਾਲੀ ਗਿੱਲ। ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਮੈਡਮ ਰਾਜ ਲਾਲੀ ਗਿੱਲ ਨੇ ਅੱਜ ਦਫ਼ਤਰ ਡਿਪਟੀ ਕਮਿਸ਼ਨਰ ਵਿਖੇ ਲੋਕ ਅਦਾਲਤ ਲਗਾ ਕੇ ਮਹਿਲਾਵਾਂ ਦੀਆਂ ਮੁਸ਼ਕਲਾਂ ਸੁਣੀਆਂ। ਇਸ ਲੋਕ ਅਦਾਲਤ ਵਿੱਚ ਉਹਨਾਂ ਵੱਲੋਂ ਜ਼ਿਲ੍ਹੇ ਨਾਲ ਸੰਬੰਧਿਤ ਕਮਿਸ਼ਨ ਕੋਲ ਚੱਲ ਰਹੇ ਛੱਤੀ ਕੇਸਾਂ ਦੀ ਸੁਣਵਾਈ ਕੀਤੀ ਗਈ, ਜਦਕਿ ਲਗਭਗ ਪੰਦਰਾਂ ਨਵੇਂ ਕੇਸ ਵੀ ਇਸ ਜਨ ਸੁਣਵਾਈ ਦੌਰਾਨ ਆਏ, ਜਿਨ੍ਹਾਂ ਵਿੱਚੋਂ ਕਰੀਬ ਪੰਜਾਹ ਫੀਸਦੀ ਕੇਸਾਂ ਦਾ ਮੌਕੇ ਤੇ ਨਿਪਟਾਰਾ ਕੀਤਾ ਗਿਆ ਅਤੇ ਬਾਕੀ ਕੇਸਾਂ ਲਈ ਸੰਬੰਧਿਤ ਅਧਿਕਾਰੀਆਂ ਨੂੰ ਛੇਤੀ ਤੋਂ ਛੇਤੀ ਉਚਿਤ ਨਿਪਟਾਰਾ ਕਰਨ ਦੇ ਨਿਰਦੇਸ਼ ਦਿੱਤੇ ਗਏ। ਇਸ ਮੌਕੇ ਚੇਅਰਪਰਸਨ ਨੇ ਕਿਹਾ ਕਿ ਮਹਿਲਾ ਕਮਿਸ਼ਨ ਹਰੇਕ ਜ਼ਿਲ੍ਹੇ ਦੇ ਅੰਦਰ ਜਾ ਕੇ ਔਰਤਾਂ ਨੂੰ ਪੇਸ਼ ਆ ਰਹੀਆਂ ਦਰਪੇਸ਼ ਮੁਸ਼ਕਲਾਂ ਦਾ ਨਿਪਟਾਰਾ ਕਰਨ ਨੂੰ ਤਵੱਜੋ ਦੇ ਰਿਹਾ ਹੈ, ਕਿਉਂਕਿ ਕਈ ਪੀੜਤ ਮਹਿਲਾਵਾਂ ਮੋਹਾਲੀ ਵਿਖੇ ਕਮਿਸ਼ਨ ਦਫ਼ਤਰ ਤੱਕ ਨਹੀਂ ਪਹੁੰਚ ਸਕਦੀਆਂ। ਇਸ ਲਈ ਕਮਿਸ਼ਨ ਵੱਲੋਂ ਜ਼ਿਲ੍ਹਿਆਂ ਅੰਦਰ ਹੀ ਲੋਕ ਅਦਾਲਤਾਂ ਲਗਾ ਕੇ ਮੁਸ਼ਕਲਾਂ ਨੂੰ ਸੁਣਿਆ ਜਾਂਦਾ ਹੈ। ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਮੌਕੇ ਤੇ ਨਿਪਟਾਰਾ ਹੋ ਸਕੇ। ਉਹਨਾਂ ਆਖਿਆ ਕਿ ਕਮਿਸ਼ਨ ਜਿੱਥੇ ਦੋਸ਼ੀਆਂ ਖਿਲਾਫ ਕਾਰਵਾਈ ਹੋਣੀ ਯਕੀਨੀ ਬਣਾਉਂਦਾ ਹੈ, ਉੱਥੇ ਇਹ ਵੀ ਕੋਸ਼ਿਸ਼ ਰਹਿੰਦੀ ਹੈ ਕਿ ਪਤੀ ਪਤਨੀ ਦੇ ਝਗੜਿਆਂ ਦਾ ਕੋਈ ਵੀ ਸਾਰਥਕ ਹੱਲ ਨਿਕਲੇ ਅਤੇ ਗੱਲ ਤਲਾਕ ਤੱਕ ਨਾ ਜਾਵੇ। ਉਹਨਾਂ ਦੱਸਿਆ ਕਿ ਅੱਜ ਵਿਆਹ ਸੰਬੰਧਾਂ, ਦਾਜ ਦਹੇਜ, ਲੜਕੀਆਂ ਤੇ ਔਰਤਾਂ ਦਾ ਸ਼ੋਸ਼ਣ, ਲਿਵ ਇਨ ਰਿਲੇਸ਼ਨ, ਘਰੇਲੂ ਮਾਰਕੁੱਟ ਆਦਿ ਨਾਲ ਸੰਬੰਧਿਤ ਮਾਮਲੇ ਉਹਨਾਂ ਕੋਲ ਪੁੱਜੇ ਹਨ। ਇਸ ਮੌਕੇ ਉਹਨਾਂ ਨੇ ਸਮਾਜ ਨੂੰ ਅਪੀਲ ਕੀਤੀ ਕਿ ਛੋਟੀਆਂ-ਛੋਟੀਆਂ ਗੱਲਾਂ ਨਾਲ ਰਿਸ਼ਤਿਆਂ ਵਿੱਚ ਵਿਗਾੜ ਨਾ ਪਾਇਆ ਜਾਵੇ ਤੇ ਪਰਿਵਾਰਕ ਇਕਾਈ ਦੇ ਮਹੱਤਵ ਨੂੰ ਸਮਝਿਆ ਜਾਵੇ। ਇੱਕ ਚੰਗੇ ਸਮਾਜ ਦੀ ਸਿਰਜਣਾ ਵਿੱਚ ਯੋਗਦਾਨ ਪਾਇਆ ਜਾਣਾ ਚਾਹੀਦਾ। ਉਹਨਾਂ ਨੇ ਇਸ ਦੌਰਾਨ ਸੁਣਵਾਈ ਕਰਦਿਆਂ ਵੱਖ-ਵੱਖ ਮਾਮਲਿਆਂ ਵਿੱਚ ਪੁਲਿਸ ਵਿਭਾਗ ਨੂੰ ਜਾਂਚ ਕਰਨ ਤੋਂ ਜਲਦ ਮੁਕੰਮਲ ਕਰਨ ਦੀਆਂ ਸਖਤ ਹਦਾਇਤਾਂ ਵੀ ਦਿੱਤੀਆਂ ਹਨ।
ਕਰੀ ਕਮਿਸ਼ਨ ਦੀ ਤਰਫ ਤੋਂ ਅਸੀਂ ਡਿਸਾਈਡ ਕੀਤਾ ਕਿ ਜਦੋਂ ਸਾਨੂੰ ਮੈਸੇਜਸ ਆਉਂਦੇ ਨੇ ਕਿ ਅਸੀਂ ਇੰਨੀ ਦੂਰ ਕਮਿਸ਼ਨ ਮੋਹਾਲੀ ਦਫ਼ਤਰ 'ਚ ਕਈ ਵਾਰੀ ਹੁੰਦਾ ਭੈਣਾਂ ਨਹੀਂ ਆ ਸਕਦੀਆਂ, ਕਈ ਵਾਰੀ ਬੱਚੇ ਹੁੰਦੇ ਆ ਛੋਟੇ ਜਾਂ ਹੋਰ ਕੋਈ ਮਜਬੂਰੀਆਂ ਹੁੰਦੀਆਂ ਨੇ। ਇਸੇ ਕਰਕੇ ਜਿਹੜਾ ਅਸੀਂ ਇੱਕ ਮੁਹਿੰਮ ਚਲਾਈ ਸੀ ਕਿ ਅਸੀਂ ਡਿਸਟ੍ਰਿਕਟ ਟੂ ਡਿਸਟ੍ਰਿਕਟ ਜਾ ਕੇ ਅਸੀਂ ਖੁਦ ਉੱਥੇ ਓਪਨ ਕੋਰਟ ਲਗਾਵਾਂਗੇ। ਅੱਜ ਅਸੀਂ ਜਿਹੜੇ ਕੋਰਟ ਦੇ ਕੇਸਸ ਲੱਗੇ ਸੀ, ਛੱਤੀ ਕੇਸਸ ਸੀਗੇ, ਤੇ ਇਹਦੇ ਨਾਲ ਅਸੀਂ ਇੱਕ ਵਾਰੀ ਪਹਿਲਾਂ ਹੀ ਪ੍ਰੈਸ ਨੋਟ ਦੇ ਦਿੰਦੇ ਹੁੰਦੇ ਹਾਂ ਕਿ ਜੇ ਕੋਈ ਹੋਰ ਆ ਕੇ ਆਪਣੀ ਕੋਈ ਵੀ ਦਰਖਾਸਤ ਦੇਣਾ ਚਾਹੁੰਦਾ, ਦੇ ਸਕਦਾ, ਜਿਹਦੇ ਵਿੱਚੋਂ ਵਾਕ ਇਨ ਜਿਹੜੇ ਸੀਗੇ ਉਹ ਵੀ ਮੇਰੇ ਖਿਆਲ ਪੰਦਰਾਂ ਦੇ ਕਰੀਬ ਉਹ ਸੀਗੇ, ਠੀਕ ਹੈ। ਤੇ ਸਾਡਾ ਮਕਸਦ ਸਿਰਫ ਇੱਕੋ ਹੀ ਹੁੰਦਾ ਵੀ ਜੇ ਕੋਈ ਪ੍ਰੋਬਲਮ ਹੈ, ਉਹ ਨਹੀਂ ਸਾਡੇ ਤੱਕ ਪਹੁੰਚ ਸਕਦੇ, ਅਸੀਂ ਖੁਦ ਉਹਨਾਂ ਤੱਕ ਪਹੁੰਚਾਂਗੇ। ਔਰ ਕੇਸ ਨੂੰ ਸੋਲਵ ਕਰਵਾਉਣ ਦੇ ਲਈ ਇੱਥੇ ਜਿਹੜੇ ਵੀ ਕੇਸ ਲੱਗੇ ਹੁੰਦੇ ਨੇ ਆਲਰੇਡੀ, ਉਹਨਾਂ ਦੇ ਆਈਓਜ਼ ਆਏ ਹੁੰਦੇ ਨੇ ਸਾਡੇ ਕੋਲ, ਜੋ ਸਾਰੇ ਬੈਠੇ ਵੀ ਹੋਏ ਨੇ ਸਾਡੇ ਨਾਲ, ਤੇ ਪੁਲਿਸ ਪ੍ਰਸ਼ਾਸਨ ਪੂਰਾ ਹੁੰਦਾ, ਐਡਮਿਨਿਸਟ੍ਰੇਸ਼ਨ ਪ੍ਰਸ਼ਾਸਨ ਵੀ ਪੂਰਾ ਹੁੰਦਾ। ਕੋਸ਼ਿਸ਼ ਹੁੰਦੀ ਹੈ, ਕਈ ਵਾਰੀ ਹੁੰਦਾ ਕੇਸ ਕਿ ਅਸੀਂ ਗਏ ਸੀ, ਸੁਣਵਾਈ ਨਹੀਂ ਹੋਈ, ਜਾਂ ਕਈ ਵਾਰੀ ਹੁੰਦਾ ਕਿ ਸਾਡੀ ਕੇਸ ਲੰਬਾ ਪੈ ਰਿਹਾ, ਤੇ ਜੋ ਅਸੀਂ ਪ੍ਰੋਬਲਮ ਨੂੰ ਸੋਲਵ ਕਰ ਸਕਦੇ ਹਾਂ, ਉਹ there and then ਉੱਥੇ ਹੀ ਉਹ ਕੇਸ ਦੀ ਨਿਪਟਾਰਾ ਹੁੰਦਾ ਤੇ ਕੇਸ ਦੀ ਸੁਣਵਾਈ ਹੁੰਦੀ ਹੈ ਉਸ ਚੀਜ਼ ਦੀ।
ਮੈਡਮ, ਕਿਹੋ ਜਿਹੇ ਕੇਸ ਜਿਹੜੇ ਆ ਜ਼ਿਆਦਾਤਰ ਮਹਿਲਾ ਦੇ ਤੁਹਾਡੇ ਸਾਹਮਣੇ ਆ ਰਹੇ?
ਇਹ ਬੜੀ ਸਰਪ੍ਰਾਈਜ਼ਿੰਗ ਅੱਜ ਮੈਂ ਦੇਖ ਰਹੀ ਸੀ, ਤਕਰੀਬਨ ਮੈਂ ਦੇਖਿਆ ਇੱਥੇ ਇਸ ਬੈਲਟ ਦੇ ਅੰਦਰ ਆ ਰਹੇ ਸੀ ਕੇਸ ਕਿ ਸਾਡਾ ਹਸਬੈਂਡ ਛੱਡ ਕੇ ਕਿਸੇ ਹੋਰ ਜਨਾਨੀ ਨਾਲ ਬਾਹਰ ਰਹਿ ਰਿਹਾ, ਜਦੋਂ ਕਿ ਮੈਰਿਡ ਜਨਾਨੀ ਨੇ, ਦੋ ਤਿੰਨ ਬੱਚੇ ਨੇ ਘਰੇ ਉਹਨਾਂ ਦੇ, ਤੇ ਉਹ ਕਹਿੰਦੇ ਹੁਣ ਸਾਨੂੰ ਘਰੋਂ ਕੱਢ ਦਿੱਤਾ ਉਹਨੇ, ਕੁੱਟ ਮਾਰ ਕੇ ਘਰੋਂ ਕੱਢ ਦਿੱਤਾ, ਕੋਈ ਖਰਚਾ ਨਹੀਂ ਦਿੰਦਾ, ਕੋਈ ਕੁਛ ਨਹੀਂ ਕਰਦਾ, ਸਾਡੇ ਬੱਚੇ ਨੇ ਅਸੀਂ ਕਿੱਦਾਂ ਪਾਲੀਏ। ਇਹੋ ਜਿਹੇ ਵੀ ਕੇਸ ਸੀਗੇ ਜਿਹੜੇ ਕਿ ਛੱਬੀ ਸਤਾਈ ਸਾਲ ਦਾ ਵਿਆਹ ਹੋਇਆ ਹੋਇਆ, ਬੱਚੇ ਜਿਹੜੇ ਨੇ ਅਠਾਰਾਂ ਸਾਲ ਦੇ, ਵੀਹ ਸਾਲ ਦੇ, ਪੱਚੀ ਸਾਲ ਦੇ ਨੇ, ਹੁਣ ਉਹ ਆਦਮੀ ਨੇ ਘਰੋਂ ਕੱਢ ਦਿੱਤਾ ਉਹਨੂੰ ਕਿ ਮੈਂ ਰੱਖਣਾ ਹੀ ਨਹੀਂ ਹੈ, ਕੋਈ ਹੋਰ ਜਨਾਨੀ ਆਪਣੇ ਕੋਲ ਰੱਖੀ ਹੋਈ ਹੈ।
ਮੈਮ, ਜਾਂਚ ਕਰਕੇ ਕੁਝ ਪਤਾ ਲੱਗਾ ਕਿ ਰੀਜ਼ਨ ਕੀ ਹੈ ਜੀ ਇਸ ਪੂਰੇ ਇਹਨਾਂ ਦੀ ਚੀਜ਼ਾਂ ਕਿ ਕਿਉਂ ਛੱਡੇ ਜਾ ਰਹੇ ਹੈਗੇ ਆ?
ਇਹਨਾਂ ਚੀਜ਼ਾਂ ਦਾ ਰੀਜ਼ਨ ਨਹੀਂ ਹੁੰਦਾ। ਇਹਨਾਂ ਚੀਜ਼ਾਂ ਦੀ ਆਪਣੀ ਮੈਂਟਲ ਹੁੰਦੀ ਹੈ ਕਿ ਮੈਂ ਬਸ ਨਹੀਂ ਰਹਿਣਾ। ਇਹ ਚੀਜ਼ ਦਾ ਕੋਈ ਰੀਜ਼ਨ ਨਹੀਂ ਆਉਂਦਾ ਇਹਦੇ ਬਿਹਾਈਂਡ, ਠੀਕ ਹੈ। ਬਸ ਰੀਜ਼ਨ ਹੈ ਕਿ ਮੈਂ ਕਿਸੇ ਹੋਰ ਨਾਲ ਰਹਿਣਾ ਜਾ ਕੇ, ਕਿਉਂਕਿ ਇੱਕ ਸਾਡੇ ਕੋਲ ਇੱਕ ਕਾਨੂੰਨ ਹੈ ਜਿਹਨੂੰ ਕਹਿੰਦੇ ਲਿਵ ਇਨ ਰਿਲੇਸ਼ਨਸ਼ਿਪ। ਉਹ ਓਪਨ ਐਂਡਡ ਕਾਨੂੰਨ ਹੈ। ਉਹਦੇ ਦਾਇਰੇ ਦੇ ਅੰਦਰ ਨਾ ਤਾਂ ਕੋਈ ਸਜ਼ਾ ਆਉਂਦੀ ਹੈ, ਨਾ ਕੋਈ ਕਾਨੂੰਨੀ ਇਹ ਕੋਈ ਡੈਟਰੈਂਟਸ ਹੈਗੇ ਨੇ ਇਹਦੇ ਅੰਦਰ ਕਿ ਜੀ ਤੁਸੀਂ ਜਦ ਤੱਕ ਡਿਵੋਰਸ ਨਹੀਂ ਹੁੰਦਾ ਤਦ ਤੱਕ ਤੁਸੀਂ ਲਿਵ ਇਨ ਰਿਲੇਸ਼ਨਸ਼ਿਪ ਨਹੀਂ ਕਰ ਸਕਦੇ। ਇਹੋ ਜਿਹਾ ਵੀ ਕੁਛ ਨਹੀਂ ਹੈ ਪ੍ਰੋਵੀਜ਼ਨ ਦਿੱਤਾ ਹੋਇਆ। ਇਹ ਜਿਹੜਾ ਕਾਨੂੰਨ ਹੈ, ਇਹਦਾ ਨਾਜਾਇਜ਼ ਫਾਇਦਾ ਉਠਾ ਰਹੇ ਨੇ। ਇਸ ਕਰਕੇ ਇਹ ਓਪਨ ਐਂਡਡ ਕਾਨੂੰਨ ਨੂੰ ਮੈਂ ਹਮੇਸ਼ਾ ਰਿਕਮੈਂਡ ਕਰਦੀ ਹਾਂ ਕਿ ਸਾਨੂੰ ਇਹਦੇ ਉੱਤੇ ਨੱਥ ਪਾਉਣ ਦੀ ਲੋੜ ਹੈ, ਇਹਦੇ ਉੱਤੇ ਡੈਟਰੈਂਸ ਲਗਾਉਣ ਦੀ ਲੋੜ ਹੈ, ਤਾਂ ਕਿ ਘਰ ਨਾ ਟੁੱਟਣ, ਬਾਹਰ ਨਾ ਟੁੱਟਣ, ਬੱਚੇ ਜਿਹੜੇ ਨੇ ਉਹ ਖਰਾਬ ਨਾ ਹੋਣ।
ਮੈਡਮ, ਇਹੋ ਜਿਹੇ ਕੇਸਾਂ ਦੇ ਵਿੱਚ ਸਿਰਫ ਕੇਸਾਂ 'ਚ ਹੀ ਉਲਝ ਕੇ ਰਹਿ ਜਾਣਗੇ ਦੋਵੇਂ ਮੀਆਂ ਬੀਬੀ, ਕਿ ਤੁਸੀਂ ਜਿਹੜਾ ਹੈਗਾ ਜਿਵੇਂ ਕੈਂਪ ਲੱਗਦੇ ਹੁੰਦੇ ਸੀ ਪੁਰਾਣੇ ਸਮਿਆਂ ਤੇ, ਉਹਨਾਂ ਨੂੰ ਸ- ਅ, ਸਮਝਾਉਣ ਵਾਸਤੇ ਕੋਈ ਕੈਂਪਾਂ ਦਾ ਵੀ ਇੰਤਜ਼ਾਮ ਹੈ ਕਿ ਇਕੱਲੇ ਕੇਸਾਂ ਤੱਕ ਹੀ ਸਿਸਟਮ ਹੈ?
ਨਹੀਂ ਨਹੀਂ, ਕੇਸਾਂ ਦਾ ਸਿਸਟਮ ਨਹੀਂ ਹੈ ਜੀ। ਜਦੋਂ ਵੀ ਕੋਈ ਕੇਸ ਲੱਗਦਾ, ਉਸ ਨੂੰ ਜਦੋਂ ਅਸੀਂ ਕਿਸੇ ਪੁਲਿਸ ਸਟੇਸ਼ਨ 'ਚ ਭੇਜਦੇ ਹਾਂ, ਉਹਨਾਂ ਦਾ ਆਈਓ ਲੱਗਦੇ ਨੇ, ਉੱਥੇ ਦੋਵਾਂ ਪਾਰਟੀਆਂ ਨੂੰ ਬੁਲਾਇਆ ਜਾਂਦਾ, ਦੋਵਾਂ ਪਾਰਟੀਆਂ ਦੀ ਮੀਡੀਏਸ਼ਨ ਹੁੰਦੀ ਹੈ, ਕਾਉਂਸਲਿੰਗ ਦੀ ਲੋੜ ਪੈਂਦੀ ਹੈ, ਕਾਉਂਸਲਰਸ ਜਾਂਦੇ ਨੇ। ਜਦੋਂ ਇਹਨਾਂ ਨੂੰ ਸਮਝਾ ਕੇ ਅਗਰ ਤਾਂ ਠੀਕ ਕੀਤਾ ਜਾ ਸਕਦਾ, ਸਮਾਜਿਕ ਪ੍ਰੈਸ਼ਰ ਬਹੁਤ ਪੈਂਦਾ ਇਹਦੇ ਉੱਤੇ। ਅਸੀਂ ਪੰਚਾਇਤਾਂ ਨੂੰ ਕਹਿੰਦੇ ਹਾਂ ਇਹਦੇ ਅੰਦਰ ਕਿ ਪੰਚਾਇਤ ਵੀ ਬੈਠਣ। ਆਫਟਰ ਆਲ ਜਿਹੜੇ ਪਿੰਡ ਦਾ ਕੇਸ ਹੁੰਦਾ, ਉੱਥੋਂ ਦੇ ਮੋਹਤਬਰ ਬੰਦੇ ਹੁੰਦੇ ਨੇ। ਜਿਵੇਂ ਕਿ ਅਠਾਰਾਂ ਸਾਲ, ਵੀਹ ਸਾਲ ਦੇ ਬੱਚੇ ਐਡੇ ਐਡੇ ਵੱਡੇ ਨੇ, ਔਰ ਤੁਸੀਂ ਇਸ ਉਮਰ 'ਚ ਕਹਿ ਰਹੇ ਹੋ ਕਿ ਆਪਣੀ ਵਾਈਫ ਨੂੰ ਤੂੰ ਘਰੋਂ ਨਿਕਲ ਜਾ, ਮੈਂ ਦੂਜੀ ਕੋਈ ਜਨਾਨੀ ਰੱਖਣੀ ਹੈ। ਇਹਦੇ ਅੰਦਰ ਸਮਾਜਿਕ ਤੌਰ ਦੇ ਉੱਤੇ ਪ੍ਰੈਸ਼ਰ ਪਾਇਆ ਜਾਂਦਾ, ਪਰ ਮੈਂ ਚਾਹੁੰਦੀ ਹਾਂ ਇਹਦੇ ਉੱਤੇ ਕਾਨੂੰਨੀ ਪ੍ਰੈਸ਼ਰ ਵੀ ਪਾਇਆ ਜਾਵੇ।
ਮੈਡਮ,
ਉਹ।
ਮੈਡਮ, ਕਿੰਨੇ
ਤੁਸੀਂ ਇੱਕ ਇੱਕ।